ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸਾਨ ਵੀਰੋ ਜਿਹੜੀ ਬਹੁਤ ਵੱਡੀ ਔੜ ਲੱਗੀ ਸੀਗੀ, ਬਾਰਿਸ਼ ਦੀ ਬਹੁਤ ਘਾਟ ਸੀਗੀ, ਬੜੇ ਲੰਮੇ ਸਮੇਂ ਤੋਂ ਮੀਂਹ ਨਹੀਂ ਪਿਆ। ਕਿਸਾਨ ਵੀਰੋ, ਅੱਜ ਕਹਿ ਲਓ ਵੀ ਇਹ ਪਹਿਲਾ ਮੀਂਹ ਹੈਗਾ ਤੇ ਬੜਾ ਸ਼ਾਨਦਾਰ ਪੈ ਰਿਹਾ ਤੇ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਝੜੀਆਂ ਲੱਗਦੀਆਂ ਸੀ, ਉਸ ਤਰ੍ਹਾਂ ਝੜੀ ਲੱਗੇ ਤੇ ਲੰਮਾ ਚਿਰ ਪਵੇ। ਪਹਿਲਾਂ ਤਾਂ ਬਹੁਤ ਥੋੜ੍ਹਾ ਨਾ ਦੇ ਬਰਾਬਰ ਹੀ ਮੀਂਹ ਪਿਆ ਕਿਸਾਨ ਵੀਰੋ, ਜਲ ਦੀ ਨਿਰਖਤਾ ਸੀ ਤੇ ਅੱਜ ਆਸ ਕਰਦੇ ਆ ਵੀ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ ਤੇ ਜਿਹਦੇ ਨਾਲ ਮੋਟਰਾਂ ਦੇ ਵਿੱਚ ਕਿਸਾਨ ਵੀਰੋ, ਬੋਰਾਂ ਦੇ ਵਿੱਚ ਟੋਟੇ ਪੈ ਰਹੇ ਸੀਗੇ, ਪਾਣੀ ਬੜਾ ਤੇਜ਼ੀ ਨਾਲ ਥੱਲੇ ਜਾ ਰਿਹਾ ਸੀਗਾ ਤੇ ਅੱਜ ਤਕਰੀਬਨ ਸਾਰੀਆਂ ਜਿਹੜੀਆਂ ਮੋਟਰਾਂ ਨੇ ਉਹ ਖੜ੍ਹ ਜਾਣਗੀਆਂ ਸਾਡੇ ਇਲਾਕੇ 'ਚ ਤੇ ਅਮਲੋਹ ਦੇ ਆਲੇ ਦੁਆਲੇ, ਪਿੰਡ ਧਰਮਗੜ੍ਹ ਦੇ ਆਲੇ ਦੁਆਲੇ। ਤੇ ਹੁਣ ਪਤਾ ਨਹੀਂ ਇਹ ਕਿੰਨੀ ਕੁ ਦੂਰ ਤੱਕ ਬਾਰਿਸ਼ ਹੈਗੀ ਆ ਕਿਸਾਨ ਵੀਰੋ। ਤੇ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਸਾਰੇ ਪੰਜਾਬ ਦੇ ਵਿੱਚ, ਹਰਿਆਣੇ 'ਚ, ਰਾਜਸਥਾਨ 'ਚ, ਹਿਮਾਚਲ 'ਚ, ਜੰਮੂ 'ਚ, ਯੂਪੀ 'ਚ, ਬਹੁਤ ਲੰਮੇ ਏਰੀਏ ਦੇ ਵਿੱਚ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਬਾਰਿਸ਼ ਹੁੰਦੀ ਸੀ, ਇਸ ਤਰ੍ਹਾਂ ਬਾਰਿਸ਼ ਹੋਵੇ ਤਾਂ ਕਿ ਜਿਹੜਾ ਸਾਡਾ ਡਿੱਗ ਰਿਹਾ ਪਾਣੀ ਦਾ ਲੈਵਲ ਹੈ ਉਹਨੂੰ ਮਹਾਰਾਜ ਦੀ ਕਿਰਪਾ ਨਾਲ ਉਹ ਰੁਕ ਜਾਵੇ ਤੇ ਜਿਹੜੇ ਬੋਰਾਂ ਦੇ ਵਿੱਚ ਟੋਟੇ ਪੈ ਰਹੇ ਨੇ ਉਹ ਬੰਦ ਹੋ ਜਾਣ। ਤੇ ਜਿਹੜਾ ਮੀਂਹ ਹੈ, ਬਾਰਿਸ਼ ਬਹੁਤ ਲਾਭਕਾਰੀ ਹੈ ਫਸਲਾਂ ਵਾਸਤੇ ਕਿਸਾਨ ਵੀਰੋ। ਤੇ ਜਿਹੜੀ ਗੋਭ ਦੀ ਪੱਤਾ ਲਪੇਟ ਸੁੰਡੀ ਕਿਸਾਨ ਵੀਰੋ ਕਈ ਵਾਰੀ ਇਹਨਾਂ ਦਿਨਾਂ ਦੇ ਵਿੱਚ ਝੋਨੇ ਨੂੰ ਪੈ ਜਾਂਦੀ ਹੈ। ਜਦੋਂ ਇਸ ਤਰ੍ਹਾਂ ਤੇਜ਼ ਬਾਰਿਸ਼ ਪੈਂਦੀ ਹੈ, ਉਹ ਜਿਹੜੀ ਸੁੰਡੀ ਆ ਉਹ ਥੱਲੇ ਡਿੱਗ ਜਾਂਦੀ ਹੈ, ਜਿਹਨੂੰ ਮੱਕੜੀਆਂ, ਡੱਡੂ, ਸੱਪ ਜਾਂ ਸਾਡੇ ਜਿਹੜੇ ਮਿੱਤਰ ਕੀੜੇ ਨੇ ਤੇ ਮੱਕੜੀ ਵਗੈਰਾ, ਉਹ ਸਾਰੇ ਉਹ ਸੁੰਡੀ ਨੂੰ ਖਾ ਜਾਂਦੇ ਨੇ। ਤੇ ਪਾਣੀ ਦੇ ਵਿੱਚ ਵੀ ਕਿਸਾਨ ਵੀਰੋ ਜਿਹੜੀ ਸੁੰਡੀ ਹੈ ਡੁੱਬ ਕੇ ਮਰ ਜਾਂਦੀ ਹੈ। ਤੇ ਆਸ ਕਰਦੇ ਹਾਂ ਵੀ ਅੱਜ ਆ ਜਿਹੜਾ ਮੀਂਹ ਹੈ ਚੰਗਾ ਤੇ ਲੰਮੇ ਸਮੇਂ ਲਈ ਮਹਾਰਾਜ ਕਿਰਪਾ ਕਰੇ ਪਵੇ।